Slovakia entry ਸਾਡੀ ਹੋ ਚੁੱਕੀ ਹੈ। ਫਸਟ ਪਹਿਲਾਂ ਅਸੀਂ ਸਟੇ ਕਰ ਲਿਆ ਸਲੋਵਾਕੀਆ ਦਾ। ਸੋ ਲਓ ਜੀ, ਸਲੋਵਾਕੀਆ ਦੇ ਨਜ਼ਾਰੇ, ਕਿੰਨੀ ਸੋਹਣੀ ਲੇਕ ਆ, ਨਹਾਉਣ ਨੂੰ ਜੀ ਕਰਦਾ। ਓਏ ਹੋਏ, ਠੰਡਾ ਠੰਡਾ ਪਾਣੀ ਵੇਖ ਕੇ। ਤੇ ਲਓ ਵੇਖੋ ਇਹਨਾਂ ਦਾ ਆਹ ਚੀਜ਼ਾਂ ਬਾਈ ਪਲੇਨ ਅਸੀਂ ਨਹੀਂ ਵੇਖ ਸਕਦੇ, ਜਿਹੜੀਆਂ ਚੀਜ਼ਾਂ ਸਾਨੂੰ ਬਾਈ ਰੋਡ ਵੇਖਣ ਨੂੰ ਮਿਲਦੀਆਂ, ਇੰਨੇ ਕੁ ਜ਼ਿਆਦਾ ਵਿਊ। ਸੋ ਅਮੇਜ਼ਿੰਗ ਆ। ਹਾਈ, ਕਿੱਡਾ ਵੇ ਪੁਰਾਣੀ ਕਿਸ਼ਤੀ ਆ ਆ ਇੱਕ ਹਨਾ, ਖਲੋਤੀਆਂ ਕਿਸ਼ਤੀਆਂ ਵੀ, ਆਪਾਂ ਵੀ ਪਾਣੀ ਚਲਾ ਲਈਏ। ਨਾਈਸ।